ਇਨਸਾਫ ਦੇ ਲਈ ਇੱਕ ਬਜ਼ੁਰਗ ਮਹਿਲਾ ਪਹੁੰਚੀ ਬਠਿੰਡਾ ਦੇ ਐਸਐਸਪੀ ਦਫ਼ਤਰ ਅਤੇ ਕੀਤੀ ਇਨਸਾਫ ਦੀ ਮੰਗ। ਮਾਮਲਾ ਬਠਿੰਡਾ ਦੀ ਅਮਰਪੁਰਾ ਬਸਤੀ ਦਾ, ਪਿਛਲੇ ਦਿਨੀ ਇੱਕ ਔਰਤ ਨੂੰ ਬੰਧਕ ਬਣਾ ਕੇ ਰੱਖਣ ਦਾ। ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀ ਬਠਿੰਡਾ ਦੇ ਅਮਰਪੁਰਾ ਬਸਤੀ ਵਿਖੇ ਇੱਕ ਘਰ ਦੇ ਅੰਦਰ ਵਿਆਹ ਸਮਾਗਮ ਸੀ ਅਤੇ ਸਾਰਾ ਹੀ ਪਰਿਵਾਰ ਹੈ ਜਿਹੜਾ ਉਹ ਵਿਆਹ ਦੇ ਵਿੱਚ ਬਰਾਤ ਲੈ ਕੇ ਚਲਾ ਗਿਆ ਸੀ ਤੇ ਇੱਕ ਬਜ਼ੁਰਗ ਔਰਤ ਜੋ ਰੋਟੀਆਂ ਦੇ ਲਈ ਇਹਨਾਂ ਦੇ ਘਰ ਆਈ ਸੀ, ਉਸ ਨੂੰ ਘਰ ਦੇ ਵਿੱਚ ਰੱਖਿਆ ਗਿਆ ਸੀ। ਲੇਕਿਨ ਇਸ ਔਰਤ ਦਾ ਕਹਿਣਾ ਹੈ ਕਿ ਉਸ ਦੇ ਨਾਲ ਉਹਨਾਂ ਦੇ ਰਿਸ਼ਤੇਦਾਰ ਇੱਕ ਦੋ ਹੋਰ ਵੀ ਸਨ ਜੋ ਆਪਣਾ ਘਰ ਦੇ ਅੰਦਰ ਸਨ ਤੇ ਇਸ ਤੇ ਚੋਰੀ ਦੇ ਇਲਜ਼ਾਮ ਲੱਗੇ, 1,70,000 ਰੁਪਏ ਚੋਰੀ ਦੇ ਇਲਜ਼ਾਮ ਲੱਗੇ ਸਨ, ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਵੱਲੋਂ ਇਸ ਔਰਤ ਨੇ ਇਲਜ਼ਾਮ ਲਗਾਏ ਹੈ ਕਿ ਪਰਿਵਾਰਕ ਮੈਂਬਰਾਂ ਵੱਲੋਂ ਜਿੱਥੇ ਦਾਰੂ ਪੀ ਕੇ ਉਸ ਦੀ ਕੁੱਟਮਾਰ ਕੀਤੀ ਗਈ, ਉੱਥੇ ਉਸ ਨੂੰ ਬੰਧਕ ਬਣਾ ਕੇ ਰੱਖਿਆ ਗਿਆ ਤੇ ਉਹ ਹਸਪਤਾਲ ਵਿਖੇ ਦਾਖਲ ਵੀ ਰਹੀ ਹੈ, ਜਿਸ ਨੂੰ ਲੈ ਕੇ ਡੀਐਸਪੀ ਆਪਣਾ ਸੰਦੀਪ ਭਾਟੀ ਦਾ ਕਹਿਣਾ ਹੈ ਕਿ ਉਹਨਾਂ ਕੋਲ ਦੋਨੇ ਤਰ੍ਹਾਂ ਦੀਆਂ ਦਰਖਾਸਤਾਂ ਆ ਗਈਆਂ ਹਨ ਤੇ ਇਸ ਔਰਤ ਨੂੰ ਵੀ ਬੁਲਾਇਆ ਗਿਆ ਹੈ। ਜਦੋਂ ਵੀ ਆਪਣਾ ਦੋਨੇ ਤਰ੍ਹਾਂ ਆਹਮਣੇ ਸਾਹਮਣੇ ਬਹਿਣਗੀਆਂ ਤਾਂ ਫਿਰ ਹੀ ਇਹਨਾਂ ਦਾ ਕੋਈ ਰਾਜੀਨਾਮਾ ਹੋਵੇਗਾ। ਦੂਜੇ ਪਾਸੇ ਇਸ ਔਰਤ ਦਾ ਕਹਿਣਾ ਹੈ ਕਿ ਪੁਲਿਸ ਉਸ ਤੇ ਦਬਾਅ ਬਣਾ ਰਹੀ ਹੈ ਤੇ ਰਾਜੀਨਾਮਾ ਆਪਣਾ ਕਰਨ ਦੇ ਲਈ ਕਹਿ ਰਹੀ ਤੇ ਨਾਲ ਇਹ ਵੀ ਕਹਿ ਰਹੀ ਕਿ ਤੈਨੂੰ ਪੈਸੇ ਦਵਾ ਦੇਣੇ ਆ, ਲੇਕਿਨ ਉਹਨਾਂ ਦੇ ਨਾਲ ਰਾਜੀਨਾਮਾ ਕਰ ਲਾ। ਅਸੀਂ ਦਿਖਾ ਰਹੇ ਹਾਂ ਇਹ ਆਪਣੇ ਦੋ ਜਿਹੜੇ, ਇੱਕ ਇਹਦਾ ਬੇਟਾ ਤੇ ਇੱਕ ਇਹਦਾ ਪੋਤਾ ਹੈ, ਜੋ ਦੋਨੇ ਹੈਂਡੀਕੈਪਟ ਹਨ, ਉਹਨਾਂ ਨੂੰ ਲੈ ਕੇ ਅੱਜ ਬਠਿੰਡਾ ਦੇ ਐਸਐਸਪੀ ਦਫ਼ਤਰ ਪਹੁੰਚੀ ਹੈ ਅਤੇ ਇਸ ਨੇ ਐਸਐਸਪੀ ਨੂੰ ਆਪਣੀ ਜਿਹੜੀ ਹੈ ਆਪਣਾ ਗੁਹਾਰ ਲਗਾਈ ਹੈ ਅਤੇ ਇਸ ਨੇ ਇਨਸਾਫ ਦੀ ਮੰਗ ਆਪਣਾ ਕੀਤੀ ਹੈ। ਇਸ ਦਾ ਕਹਿਣਾ ਹੈ ਕਿ ਪੁਲਿਸ ਉਸ ਤੇ ਉਸ ਨੂੰ ਇਨਸਾਫ ਦੇਣ ਦੀ ਬਜਾਏ ਉਸ ਤੇ ਜਿਹੜਾ ਦਬਾਅ ਬਣਾ ਰਹੀ ਹੈ ਅਤੇ ਇਸ ਨੂੰ ਲੈ ਕੇ ਉਸ ਨੇ ਇਨਸਾਫ ਦੀ ਮੰਗ ਕੀਤੀ ਹੈ। ਡੀਐਸਪੀ ਦਾ ਕਹਿਣਾ ਹੈ ਕਿ ਦੋਨਾਂ ਤਰ੍ਹਾਂ ਨੂੰ ਬਿਠਾ ਕੇ ਜੋ ਵੀ ਮਾਮਲਾ ਸਾਹਮਣੇ ਆਵੇਗਾ, ਉਸ ਹਿਸਾਬ ਨਾਲ ਉਹਨਾਂ ਵੱਲੋਂ ਆਪਣਾ ਜਿਹੜਾ ਇਸ ਨੂੰ ਦੋਨੇ ਤਰ੍ਹਾਂ ਨੂੰ ਇਨਸਾਫ ਜਿਹੜਾ ਉਹ ਦਿਵਾਇਆ ਜਾਵੇਗਾ। ਇਸ ਨੂੰ ਦਿਖਾ ਰਹੇ ਹਾਂ ਐਸਐਸਪੀ ਦਫ਼ਤਰ ਵਿਖੇ ਇੱਕ ਉਸਦਾ ਬੇਟਾ ਹੈ ਜੋ ਹੈਂਡੀਕੈਪਟ ਹੈ ਤੇ ਇੱਕ ਉਸਦਾ ਆਪਣਾ ਪੋਤਾ ਹੈ ਜੋ ਹੈਂਡੀਕੈਪਟ ਹੈ। ਦੋਨੇ ਹੀ ਉਹਨਾਂ ਨੂੰ ਦੋਨਾਂ ਨੂੰ ਨਾਲ ਲੈ ਕੇ ਇਹ ਔਰਤ ਜਿਹੜੀ ਇਹ ਬਠਿੰਡਾ ਦੇ ਐਸਐਸਪੀ ਦਫ਼ਤਰ ਪਹੁੰਚੀ ਹੈ ਤੇ ਐਸਐਸਪੀ ਦੇ ਨਾਲ ਇਹਨਾਂ ਵੱਲੋਂ ਗੱਲਬਾਤ ਕੀਤੀ ਗਈ ਹੈ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੀ ਹੈ ਇਹ ਆਪਣਾ ਦੁਖਿਆਰੀ ਔਰਤ ਅਤੇ ਡੀਐਸਪੀ ਸਿਟੀ 1 ਸੰਦੀਪ ਸਿੰਘ ਭਾਟੀ ਇਸ ਮਾਮਲੇ ਨੂੰ ਕੀ ਕਹਿੰਦੇ ਹਨ।
ਮਾਤਾ, ਕੀ ਨਾਮ ਤੁਹਾਡਾ?
ਮੇਰਾ ਨਾਮ ਸੰਮੀ ਹੈ।
ਕੀ ਮਾਮਲਾ?
ਕੌਰ ਹੈ।
ਕੀ ਮਾਮਲਾ ਜੀ, ਐਸਐਸਪੀ ਮਿਲਣ ਆਏ ਹੋ?
ਇਹ ਮਾਮਲਾ ਹੈ, ਮੈਨੂੰ ਇਹਨਾਂ ਨੇ ਕੁੱਟਿਆ ਹੈ, ਮਾਰਿਆ ਹੈ।
ਇਹਨਾਂ ਨੇ ਕੀ ਮਾਮਲਾ ਕੀਤਾ?
ਇਹ ਰਾਤ ਆ ਗਈ ਇਹਨਾਂ ਦੀ, ਰਾਤ ਆ ਕੇ ਤੇ ਇਹਨਾਂ ਦੀ ਪੀਤੀ ਖਾਧੀ ਹੋਈ ਸੀ, ਮੈਨੂੰ ਅੰਦਰੋਂ ਬੁਲਾ ਲਿਆ ਤੇ ਹੋਰ ਕਿਸੇ ਦੇ ਘਰੇ ਇਹਨਾਂ ਨੇ ਮੈਨੂੰ ਅੰਦਰ ਲੈ ਗਏ ਬੁਲਾ ਕੇ। ਮੈਂ ਰੋਟੀ ਸਬਜ਼ੀ ਬਣਾ ਰਹੀ ਸੀ ਇਹਨਾਂ ਦੀ ਤੇ ਇਹ ਫਿਰ ਆਏ ਜਦੋਂ ਤੇ ਇਹਨਾਂ ਨੇ ਇਹਦੇ ਭਤੀਜੇ ਨੂੰ ਮੈਨੂੰ ਕਿਹਾ ਕਿ ਇੱਧਰ ਆ ਜਾ।
ਕਿਹਦੇ ਭਤੀਜੇ ਨੇ? ਕੀ ਨਾਮ ਹੈ?
ਇਹ ਆਪਣੇ ਗੂਗੀ ਦੇ, ਗੂਗੀ ਦੇ।
ਮਾਤਾ, ਤੁਹਾਡੇ ਤੇ ਕੀ ਦੋਸ਼ ਲਾਏ ਗਏ?
ਦੋਸ਼ ਮੇਰੇ ਲਾਏ ਗਏ 1 ਲੱਖ ਤੇ 70,000। 70 ਮੇਰੇ ਇਲਜ਼ਾਮ ਥੋੜਿਆ ਗਿਆ। ਤੂੰ ਹੀ ਚੱਕਿਆ ਹੈ, ਕਹਿੰਦੇ ਤੂੰ ਹੀ ਚੱਕਿਆ ਹੈ। ਮੈਨੂੰ ਫਿਰ ਇਹਨਾਂ ਨੇ ਮੈਨੂੰ ਉੱਥੇ ਲੈ ਗਏ ਅੰਦਰ ਕਮਰੇ 'ਚ ਕਿਸੇ ਦੇ, ਦੂਜੇ ਘਰ ਲੈ ਜਾ ਕੇ ਮੈਨੂੰ ਅੰਦਰ ਬੰਦ ਕਰਤਾ।
ਫਿਰ ਕੀ ਹੋਇਆ?
ਫਿਰ ਇਹਨਾਂ ਨੇ ਕਹਿੰਦੇ ਨੇ ਤੂੰ ਹੀ ਚੱਕੇ ਪੈਸੇ, ਪੈਸੇ ਦੱਸ ਕਿੱਥੇ ਰੱਖ ਆਈ ਏਂ, ਪੈਸੇ ਦੱਸ ਕਿੱਥੇ ਰੱਖ ਆਈ ਏਂ। ਮੈਂ ਕਿਹਾ ਮੈਂ ਨਹੀਂ ਚੱਕੇ ਪੁੱਤ, ਮੈਂ ਨਹੀਂ ਚੱਕੇ, ਮੇਰੇ ਨਾਮ ਨਾ ਇਲਜ਼ਾਮ ਲਾਓ, ਮੈਂ ਕੋਈ ਚੀਜ਼ ਨਹੀਂ ਚੱਕੀ ਤੁਹਾਡੀ, ਤੁਹਾਡੀ ਤੇ ਮੈਂ ਕੋਈ ਚੀਜ਼ ਹੀ ਨਹੀਂ ਖਾਧੀ ਘਰੇ। ਤੇ ਜੇ ਕਹਿੰਦੇ ਹੋ ਤੁਸੀਂ ਐਵੇਂ ਫਾਲਤੂ ਤਾਂ ਕਰਾਈ ਜਾਓ, ਮੈਂ ਬੈਠੀ ਹਾਂ। ਬੁਲਾਓ, ਕਹਿੰਦਾ ਪੁਲਿਸ ਲਿਆਣੇ ਆ। ਮੈਂ ਕਿਹਾ ਲਿਆ, ਪੁਲਿਸ ਲਿਆ, ਮੈਂ ਬੈਠੀ ਹਾਂ, ਮੈਂ ਪੁਲਿਸ ਲਿਆ ਦੂੰ। ਮੈਨੂੰ ਬਿਠਾਤਾ।
ਤੇ ਪੁਲਿਸ ਲਿਆਂਦੀ ਨੀ ਰਾਤ ਨੂੰ?
ਨਹੀਂ, ਪੁਲਿਸ ਨਹੀਂ ਲਿਆਂਦਾ। ਫਿਰ ਇਹ ਤਾਲਾ ਮਾਰ ਦੇਣ, ਫਿਰ ਆ ਜਾਣ, ਤਾਲਾ ਮਾਰ ਦੇਣ, ਆ ਜਾਣ, ਵੀ ਕਿਸੇ ਬੁੜੀ ਅੰਦਰ ਮਰ ਨਾ ਜਾਵੇ। ਫਿਰ ਪੱਖਾ ਪੁੱਖਾ ਇੱਕ ਚੱਲਦਾ ਸੀ ਐ ਥੋੜਾ ਥੋੜਾ। ਫਿਰ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਬੰਦ ਕਰਕੇ ਚਲੇ ਗਏ ਨੇ, ਚਲੇ ਗਏ, ਫਿਰ ਆ ਗਏ, ਫਿਰ ਦੁਬਾਰਾ ਕਹਿੰਦੇ ਨੇ ਕਿ ਤੂੰ ਹੀ ਚੱਕੇ ਨੇ, ਤੂੰ ਹੀ ਚੱਕੇ ਨੇ। ਮੈਂ ਕਿਹਾ ਮੈਥੋਂ ਫਿਰ ਗਾਲਾਂ ਨਿਕਲੀਆਂ। ਮੈਂ ਫਿਰ ਗਾਲਾਂ ਕੱਢੀਆਂ ਇਹਨਾਂ ਨੂੰ। ਮੈਂ ਕਿਹਾ ਮੈਂ ਨਹੀਂ ਚੱਕੇ, ਮੈਨੂੰ ਨਾ ਦੋਸ਼ੀ ਬਣਾਓ, ਮੈਨੂੰ ਨਾ ਮਾਰੋ, ਨਾ ਮਾਰੋ।
ਸਾਰੀ ਰਾਤ ਤੁਹਾਨੂੰ ਉੱਥੇ ਰੱਖਿਆ?
ਸਾਰੀ ਰਾਤ ਰੱਖਿਆ ਇਹਨਾਂ ਨੇ, ਸ਼ਰਾਬ ਪੀ ਕੇ ਮੈਨੂੰ ਕੁੱਟਿਆ, ਇੱਥੇ ਮੁੱਕੇ ਮਾਰੇ ਮੇਰੇ, ਅਜੇ ਤੱਕ ਢੂਹੀ ਸਹੀ ਨਹੀਂ ਹੈ।
ਫਿਰ ਹੁਣ ਤੁਸੀਂ ਇੱਥੇ ਐਸਐਸਪੀ ਆਏ ਹੋ, ਕੀ ਕਹਿਣਾ?
ਹੁਣ ਮੈਨੂੰ ਬੁਲਾ ਰਹੇ ਨੇ।
ਕੌਣ, ਕਿਹਨੇ ਬੁਲਾਇਆ ਜੀ ਤੁਹਾਨੂੰ?
ਉਹ ਡੀਐਸਪੀ ਦੇ ਕੋਈ ਹੈਗਾ।
ਘਰੇ ਕੌਣ ਆਏ ਤੁਹਾਡੇ? ਘਰੇ ਕੌਣ ਆਇਆ?
ਉਹ ਪੁਲਿਸ ਵਾਲੇ ਆਏ, ਉਹ ਤੇ ਮਰਦਮਾਨ ਵਾਲੇ।
ਕੀ ਕਹਿੰਦੇ ਸੀ?
ਉਹ ਕਹਿੰਦੇ ਆ ਵੀ ਤੁਸੀਂ ਫੈਸਲਾ ਕਰ ਲਓ। ਮੈਂ ਕਿਹਾ ਮੈਂ ਨਹੀਂ ਕਰਦੀ ਫੈਸਲਾ, ਮੈਂ ਜਮਾਂ ਹੀ ਨਹੀਂ ਕਰਦੀ। ਕਹਿੰਦੇ ਪੈਸੇ ਦਵਾ ਦਿੰਦੇ ਆ। ਮੈਂ ਕਿਹਾ ਮੈਂ ਤੇਰੇ ਪੈਸੇ ਨੂੰ ਕੁਛ ਨਹੀਂ ਕਰਦੀ, ਮੇਰਾ ਹੱਕ ਮਿਲਣਾ ਚਾਹੀਦਾ, ਮੇਰਾ ਇਨਸਾਫ ਹੋਣਾ ਚਾਹੀਦਾ। ਆ ਮੇਰਾ ਪੁੱਤ ਹੈ, ਇਹਦੇ ਪੈਰ ਦੇਖੋ ਕੀ ਹੈ। ਜੇ ਮੇਰਾ ਹੁੰਦਾ, ਮੇਰੇ ਘਰ ਦੀ ਤਲਾਸ਼ੀ ਲੈ। ਇੱਕ ਮੱਖਣ ਸੀਗਾ, ਉਹਨਾਂ ਨੂੰ ਪੁਲਿਸ ਨਹੀਂ ਲਿਆਏ, ਮੈਨੂੰ ਮੱਖਣ ਕਵੇ ਕਵੇ ਉਹਨੂੰ ਲੈ ਕੇ ਆਏ ਨੇ।
ਮੱਖਣ ਕੌਣ ਹੈ ਜੀ?
ਮੱਖਣ ਐਮਸੀ ਹੈ। ਤੂੰ ਸਾਰਿਆਂ ਦਾ ਫੈਸਲਾ ਕਰਦਾ ਹੈ, ਤੂੰ ਮੈਨੂੰ ਲੈ ਚੱਲ ਬਾਹਰ, ਬਾਹਰ ਲੈ ਜਾ ਕੇ ਤੂੰ ਮੇਰੇ ਤੋਂ ਪੁੱਛਦਾ ਵੀ ਹਾਂ ਤੂੰ ਚੱਕੇ ਨੇ, ਤੂੰ ਮੇਰੇ ਨਾਲ ਬੈਠਾ ਰਿਹਾ, ਤੂੰ ਕਿਹਾ ਕਿ ਤੂੰ ਚੱਕੇ ਨੇ। ਮੈਂ ਕਿਹਾ ਨਾ ਭਾਈ, ਮੈਂ ਕੁਛ ਨਹੀਂ ਚੱਕਿਆ ਤੇਰਾ।
ਤੁਹਾਡੇ ਨਾਲ ਮਾਰ ਕੁੱਟ ਕਿਹਨੇ ਕਿਹਨੇ ਕੀਤੀ?
ਮਾਰ ਕੁੱਟ ਤੋਂ ਇਹਦੇ ਭਤੀਜੇ ਨੇ।
ਕਿਹਦੇ ਜੀ, ਨਾਮ ਦੱਸੋ।
ਉਹਦਾ ਵੀਰੂ ਰਾਮ।
ਅੱਛਾ ਜੀ। ਹੁਣ ਪੁਲਿਸ ਕੀ ਕਹਿੰਦੀ ਸੀ ਹੁਣ ਜੀ ਆ ਕੇ? ਹੁਣ ਤੁਹਾਡੇ ਘਰੇ ਪੁਲਿਸ ਆਈ ਸੀ, ਹੁਣ ਕੀ ਕਹਿੰਦੀ?
ਉਹ ਇਹ ਹੀ ਦੋ ਗੱਲਾਂ ਕਰੀਆਂ ਉਹਨਾਂ ਨੇ।
ਕੀ ਕਹਿੰਦੇ ਸੀ?
ਕਹਿੰਦੇ ਨੇ ਵੀ ਤੁਸੀਂ ਫੈਸਲਾ ਕਰ ਲਓ, ਤੇ ਮੈਂ ਕਿਹਾ ਮੈਂ ਨਹੀਂ ਕਰਦੀ।
ਕਿੰਨੇ ਪੈਸੇ ਕਹਿੰਦੇ ਦਵਾ ਦਿੰਦੇ ਸੀ?
ਐ ਨਹੀਂ ਕਹਿ ਕੇ ਗਿਆ।
ਯਾਰ ਸੀ ਕਹਿੰਦੇ ਪੈਸੇ ਦਵਾ।
ਐਵੇਂ ਬਸ ਕੇ ਪੈਸੇ ਦਵਾ ਦੇਣੇ ਆ। ਮੈਂ ਕਿਹਾ ਮੈਂ ਪੈਸੇ ਨਹੀਂ ਦੀ ਜ਼ਰੂਰਤ ਨਹੀਂ, ਮੈਨੂੰ ਤਾਂ ਹੱਕ ਚਾਹੀਦਾ ਹੈ, ਮੇਰਾ ਹੱਕ ਦੇਣ ਤੇ ਮੇਰੇ ਜਿਵੇਂ ਮੈਨੂੰ ਕੁੱਟਿਆ ਐਵੇਂ ਕੁੱਟਾਂ।
ਅੱਜ ਐਸਐਸਪੀ ਸਾਹਿਬ ਨੂੰ ਮਿਲਣ ਆਏ ਹੋ ਤੁਸੀਂ?
ਹਾਂਜੀ, ਹੁਣ ਉਹ ਕਹਿੰਦੇ ਨੇ ਕਿ ਵੀ ਤੁਸੀਂ ਉੱਥੇ ਚੱਲੋ, ਉਹ ਉਧਰ ਜ਼ੋਰ ਪਾਈ ਪਏ ਨੇ ਤੇ ਵੀ ਚਲੋ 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 ਭਾਈ।
ਜੀ ਸਰ, ਇੱਕ ਔਰਤ ਦੇ ਨਾਲ ਕੁੱਟਮਾਰ ਹੋਈ ਹੈ ਜੀ ਵਿਆਹ ਦੇ ਸਮਾਗਮ ਵਿੱਚ, ਉਹ ਪੂਰਾ ਹੋਇਆ।
ਇਹਦੇ ਸੰਬੰਧੀ ਸ਼ੰਮੀ ਕੌਰ ਪਤਨੀ ਮੂਲਾ ਸਿੰਘ ਵਾਸੀ ਅਮਰਪੁਰਾ ਬਸਤੀ ਦਾ ਇੱਕ 22 ਤਰੀਕ ਨੂੰ ਰੁਕਾ ਮਸੂਲ ਹੋਇਆ ਸੀ ਵਰਧਮਾਨ ਚੌਂਕੀ ਦੇ ਵਿੱਚ, ਜਿੱਥੇ 23 ਤਰੀਕ ਨੂੰ ਜਿਹੜਾ ਸ਼ੰਮੀ ਕੌਰ ਦਾ ਬਿਆਨ ਲਿਖਿਆ ਗਿਆ, ਜੋ ਬਿਆਨ ਦੇ ਵਿੱਚ ਸ਼ੰਮੀ ਕੌਰ ਨੇ ਲਿਖਾਇਆ ਕਿ ਉਹ ਵਿਆਹ ਸ਼ਾਦੀ ਸਮਾਗਮ ਵਿੱਚ ਰੋਟੀਆਂ ਪਕਾਉਣ ਦਾ ਕੰਮ ਕਰਦੀ ਹੈ ਤੇ ਉਹਨਾਂ ਦੇ ਗਲੀ ਦੇ ਵਿੱਚ ਸਨੀ ਸਿੰਘ ਸਨ of Jarnail Singh ਦੇ ਸ਼ਾਦੀ ਸੀਗੀ। ਇਹ ਸ਼ਾਦੀ ਦੇ ਵਿੱਚ ਰੋਟੀਆਂ ਪਕਾਉਣ ਵਾਸਤੇ ਉੱਥੇ ਗਈ ਸੀਗੀ। 21 ਤਰੀਕ ਨੂੰ ਜਿਹੜੀ ਬਰਾਤ ਉੱਥੋਂ ਚਲੀ ਗਈ ਸਾਰੀ ਪਰਿਵਾਰ ਦੀ ਤੇ ਘਰ ਵਿੱਚ ਇਕੱਲੀ ਤੇ ਦੋ ਤਿੰਨ ਔਰਤਾਂ ਰਹਿ ਗਈਆਂ। ਜੋ ਸ਼ਾਮ ਨੂੰ ਬਰਾਤ ਵਾਪਸ ਆਈ ਹੈ ਤਾਂ ਜਿਹੜਾ ਸਨੀ ਸਿੰਘ ਦੇ ਪਰਿਵਾਰ ਨੇ ਤੇ ਐਲੀਗੇਸ਼ਨ ਲਾਇਆ ਵੀ 1,70,000 ਰੁਪਏ ਚੋਰੀ ਹੋਇਆ ਹੈ। ਤੇ ਇਹ ਕਹਿੰਦੀ ਮੈਨੂੰ ਰਾਤ ਨੂੰ ਇਹਨਾਂ ਨੇ ਕੁੱਟਮਾਰ ਕੀਤੀ ਹੈ ਤੇ ਘਰੇ ਬੰਦੀ ਬਣਾ ਕੇ ਰੱਖਿਆ, ਜਿਸ ਸੰਬੰਧੀ ਦਾ ਬਿਆਨ ਲਿਖ ਕੇ ਰਪਟ ਦਰਜ ਕੀਤੀ ਗਈ ਹੈ। ਦੂਸਰੇ ਪਾਸੋਂ ਇਸ ਤੋਂ ਪਹਿਲਾਂ ਇੱਕ ਜਿਹੜੀ ਦਰਖਾਸਤ ਸਨੀ ਸਿੰਘ ਸਨ of Jarnail Singh ਵੱਲੋਂ ਮਸੂਲ ਹੋਈ ਹੈ ਕਿ ਉਹਨਾਂ ਦੇ ਘਰੇ 1,70,000 ਰੁਪਏ ਚੋਰੀ ਹੋਇਆ, ਉਸ ਸੰਬੰਧੀ ਇਹਨਾਂ ਦੋਨਾਂ ਤਰ੍ਹਾਂ ਦੀਆਂ ਜਿਹੜੇ ਬਿਆਨ ਤੇ ਦਰਖਾਸਤਾਂ ਆਈਆਂ ਹੋਈਆਂ, ਇਸ ਸੰਬੰਧੀ ਪੜਤਾਲ ਚੱਲ ਰਹੀ ਹੈ। ਪੜਤਾਲ ਤੋਂ ਬਾਅਦ ਜੈਸੀ ਵੀ ਸੂਰਤ ਹੋਊਗੀ, ਉਸ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਅੱਜ ਉਹ ਪੇਸ਼ ਹੋਏ ਸੀਗੇ ਜੀ ਐਸਐਸਪੀ ਸਾਹਿਬ, ਤੇ ਉਹਨਾਂ ਦਾ ਇੱਕ ਹੀ ਕਹਿਣਾ ਹੈ ਕਿ ਜੋ ਵਰਤਮਾਨ ਦੀ ਪੁਲਿਸ ਹੈ, ਉਹਨਾਂ ਤੇ ਦਬਾਅ ਬਣਾ ਰਹੀ ਹੈ ਕਿ ਤੁਸੀਂ ਰਾਜੀਨਾਮਾ ਕਰ ਲਓ, ਤੁਹਾਨੂੰ ਅਸੀਂ ਪੈਸੇ ਦਵਾ ਦਿੰਦੇ ਹਾਂ।
ਨਹੀਂ, ਉਸ ਸੰਬੰਧੀ ਚੌਂਕੀ ਇੰਚਾਰਜ ਵਰਤਨ ਨਾਲ ਮੇਰੀ ਗੱਲ ਹੋਈ ਹੈ। ਉਸਨੇ ਦੱਸਿਆ ਕਿ ਇਹਨਾਂ ਨੂੰ ਦੋ ਤਿੰਨ ਵਾਰ ਬੁਲਾਇਆ ਗਿਆ ਹੈ, ਜਿਹੜੀ ਸ਼ੰਮੀ ਕੌਰ ਆ, ਕਿਉਂਕਿ ਦੋਨਾਂ ਧਿਰਾਂ ਨੂੰ ਬੁਲਾ ਕੇ ਆਮੋ ਸਾਹਮਣੇ ਬਿਠਾ ਕੇ ਫੇਰ ਹੀ ਪੜਤਾਲ ਚੱਲੂਗੀ ਤੇ ਉਹ ਪੜਤਾਲ 'ਚ ਹਜੇ ਹਾਜ਼ਰ ਨਹੀਂ ਹੋ ਰਹੀ ਇਹ। ਜਦੋਂ ਪੜਤਾਲ 'ਚ ਹਾਜ਼ਰ ਹੋ ਜੂਗੀ, ਦੋਨਾਂ ਤਰ੍ਹਾਂ ਦੇ ਪੱਖ ਸੁਣਿਆ ਜਾਊਗਾ, ਫਿਰ ਸੱਚਾਈ ਸਾਹਮਣੇ ਆਊਗੀ। ਸਾਹਮਣੇ ਆਉਣ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ।
ਇਹਦੇ ਵਿੱਚ ਜਿਹੜਾ ਦੂਸਰੀ ਔਰਤਾਂ ਸੀ ਜੀ, ਬੁਲਾਈਆਂ ਨੇ?
ਹਾਂਜੀ, ਉਹ ਆ ਰਹੀ ਆ, ਚੌਂਕੀ 'ਚ ਬੁਲਾ ਰਹੇ ਨੇ।